ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਅਸੀਂ ਪਹੁੰਚੇ ਆ ਬਠਿੰਡਾ ਦੇ ਕਿਸਾਨ ਮੇਲੇ ਵਿੱਚ। ਕਿਸਾਨ ਮੇਲੇ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ ਆ ਤੇ ਬੀਜਾਂ ਨੂੰ ਜਿਹੜੇ ਕਿਸਾਨਾਂ ਤੱਕ ਪਹੁੰਚਾਉਣ ਵਾਸਤੇ ਸਰਕਾਰ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਉਂਦੇ ਆ, ਜਿੱਥੇ ਕਿਸਾਨਾਂ ਨੂੰ ਬੀਜ ਅਤੇ ਹੋਰ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉੱਥੇ ਹੀ ਬਹੁਤ ਸਾਰੇ ਜਿਹੜੇ ਪੌਦੇ ਆ, ਵੱਖ-ਵੱਖ ਜਿਹੜੇ ਫਲਾਂ ਦੇ ਪੌਦੇ ਨੇ, ਬਗੀਚਿਆਂ ਦੇ ਵਿੱਚ ਲੋਕ ਲਾਉਂਦੇ ਨੇ, ਉਹ ਖਰੀਦ ਕੇ ਲੈ ਕੇ ਜਾਂਦੇ ਨੇ। ਜਿਹੜੀ ਜਗ੍ਹਾ ਤੁਸੀਂ ਤਸਵੀਰਾਂ ਦੇਖ ਰਹੇ ਹੋ, ਨਾਲ ਨਾਲ ਹੀ ਜਿਹੜੇ ਫਲਦਾਰ ਬੂਟੇ ਨੇ, ਲਗਾਤਾਰ ਲੋਕ ਖਰੀਦ ਵੀ ਰਹੇ ਆ, ਕਿਉਂਕਿ ਬੇਸ਼ੱਕ ਖੇਤਾਂ ਵਿੱਚੋਂ ਜਿਹੜੇ ਦਰਖਤ ਆ, ਫਲਦਾਰ ਆ ਚਾਹੇ ਪੌਦੇ ਆ, ਉਹ ਗਾਇਬ ਹੋ ਗਏ ਆ, ਪਰ ਹੁਣ ਜਿਹੜੇ ਲੋਕ ਖਰੀਦ ਕੇ ਲੈ ਜਾਂਦੇ ਆ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਰਾਮ ਸਿੰਘ।
ਕਿਹੜੇ ਪਿੰਡੋਂ ਆਏ ਹੋ?
ਮਹਾਰਾਜ ਤੋਂ।
ਕੀ ਖਰੀਦਣ ਆਏ ਹੋ ਅੱਜ ਮੇਲੇ 'ਚ?
ਆ ਫਲਦਾਰ ਬੂਟੇ ਲਵਾਂਗੇ, ਅੰਬਾਂ ਦੇ, ਕਿੰਨੂਆਂ ਦੇ, ਸੰਤਰਿਆਂ ਦੇ।
ਬਾਪੂ ਜੀ, ਪਹਿਲਾਂ ਖੇਤਾਂ ਦੇ ਵਿੱਚ ਆਮ ਲੱਗੇ ਹੁੰਦੇ ਸੀ, ਕੀ ਕਾਰਨ ਮੰਨਦੇ ਹੋ ਵੀ ਜਿਹੜੇ ਹੁਣ ਗਾਇਬ ਹੋਣਗੇ?
ਲਾ ਨਹੀਂ, ਫਲ ਨਹੀਂ ਸੀ ਲੱਗਦਾ, ਹੁਣ ਛੋਟੇ ਨੂੰ ਚੀਜ਼ ਨੂੰ ਫਲ ਲੱਗਣ ਲੱਗ ਜਾਂਦੇ।
ਵੈਸੇ ਵੀ ਜਿਹੜੇ ਛਾਂ ਵਾਲੇ ਬੂਟੇ ਸੀ ਜਾਂ ਪੌਦੇ ਸੀ ਜਿਹੜੇ, ਉਹ ਦਰਖਤਾਂ ਜਿਹੜੇ ਖੇਤਾਂ ਵਿੱਚ ਲੱਗੇ ਹੁੰਦੇ ਸੀ, ਹੁਣ ਜ਼ਿਆਦਾਤਰ ਗਾਇਬ ਹੀ ਹੁੰਦੇ ਜਾਂਦੇ ਆ।
ਗਾਇਬ ਹੋ ਗਏ, ਹੁਣ ਦੁਬਾਰੇ ਫੇਰ ਚੱਲ ਪਏ ਕੁਝ। ਜਾਨਵਰ ਹੀ ਮੁੱਕ ਗਏ, ਹੁਣ ਦੁਬਾਰੇ ਸ਼ੁਰੂ ਹੋਏ ਜਾਨਵਰ। ਆਹ ਫਲਦਾਰ ਬੂਟੇ ਲਾਏ ਕਰਕੇ।
ਲੱਗਦਾ ਵੀ ਖੇਤਾਂ ਵਿੱਚ ਵੀ ਲਾਉਣੇ ਚਾਹੀਦੇ ਆ ਨਾ?
ਲਾਉਣੀ ਚਾਹੀਦੀ ਹੈ। ਨਾ ਕੰਮ ਦੀ ਚੀਜ਼ ਨਾ ਖਾਣ ਦੀ। ਹੁਣ ਸ਼ਹਿਰੋਂ ਲੈ ਕੇ ਕਿਹੜਾ ਖਾ ਲੂ? ਘਰੇ ਦੋ ਬੂਟੇ ਲੱਗੇ ਹੁਣ, ਤੋੜ ਕੇ ਖਾ ਤਾਂ ਲੂ ਅਗਲਾ।
ਜੇ ਆਹ ਵੇਲਾਂ ਦੀ ਗੱਲ ਕਰ ਲਈਏ, ਸ਼ਹਿਰਾਂ ਵਿੱਚ ਲੋਕ ਜਗ੍ਹਾ ਨਾ ਹੋਣ ਦੇ ਬਾਵਜੂਦ ਛੱਤਾਂ ਤੇ ਲਾਉਂਦੇ ਆ, ਪਰ ਪਿੰਡਾਂ ਵਿੱਚ ਖੇਤਾਂ ਵਿੱਚ ਜ਼ਮੀਨ ਵੀ ਹੈਗੀ ਆ, ਪਰ ਵੇਲਾਂ ਵੀ ਨਹੀਂ ਲਾਈਆਂ ਜਾਂਦੀਆਂ ਜਿਹੜੀਆਂ।
ਵੇਲਾਂ ਵਾਲਾ ਤਾਂ ਅੱਗ ਦਾ ਮਸਲਾ ਹੁੰਦਾ, ਲੱਗ ਜਾਂ ਕੰਮ ਨਹੀਂ ਕਰਦੇ, ਮਸਲਾ ਅੱਗ ਦਾ, ਪਾਸੇ ਹਟਾਉਣ ਫੇਰ ਠੀਕ, ਉਹ ਮੱਚ ਜਾਂਦੇ ਹੋਏ ਬਾਈ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਉੱਗਰ ਸਿੰਘ ਹੈ ਜੀ, ਪਿੰਡ ਮਹਾਰਾਜ ਹੈ।
ਕੀ ਕਹਿਣਾ ਚਾਹੁੰਦੇ ਆ, ਜਿਵੇਂ ਪਹਿਲਾਂ ਤਾਂ ਮੇਲੇ ਤੇ ਆਏ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਫਲਾਂ ਵਾਲੇ ਬੂਟੇ ਲਾਓ, ਰੁੱਖ ਲਾਓ, ਵਾਤਾਵਰਨ ਠੀਕ ਰਹਿੰਦਾ ਗਾ। ਨਵੇਂ ਮੁੰਡੇ ਕੰਮ ਲੱਗਣ, ਨਵੇਂ ਮੁੰਡੇ ਖੇਤੀ 'ਚ ਬਾਗਾਂ ਦੇ ਵਿੱਚ ਵੜਨ, ਕਾਮਯਾਬ ਹੋਣ, ਨਸ਼ਿਆਂ ਤੋਂ ਬਚਣ, ਨਸ਼ੇ ਛੱਡ ਕੇ ਚੰਗੇ ਕੰਮਾਂ ਤੇ ਲੱਗਣ। ਆ ਕੇ ਬਿਹਾਰ ਦੇ ਭਈਏ ਇੱਥੇ ਕੰਮ ਕਰੀ ਜਾਂਦੇ ਆ, ਸਾਡੇ ਤਾਸਾਂ ਖੇਡੀ ਜਾਂਦੇ, ਨਸ਼ੇ ਖਾ ਕੇ ਲੜੀ ਜਾਂਦੇ ਆ। ਅਸੀਂ ਕਹਿੰਦੇ ਵੀ ਘੱਟ ਤੋਂ ਘੱਟ ਜਿੰਨੀ ਜਗ੍ਹਾ ਤੁਹਾਡੇ ਕੋਲੇ, ਜੇ 10 ਬੂਟਿਆਂ ਦੀ ਆ ਤਾਂ ਪੰਜ ਲਾ ਲਓ, ਜੇ 10ਾਂ ਦੀ 20 ਲਾ ਲਓ। ਕਿਸੇ ਕੰਮ, ਚੰਗੇ ਕੰਮ 'ਚ ਆਪਣੇ ਕਿਸਾਨ ਵੜਨ, ਜ਼ਿਮੀਂਦਾਰ ਸੌਖੇ ਹੋਣ, ਚੰਗਾ ਫਲ ਖਾਣ, ਚੰਗੀ ਸਿਹਤ ਬਣੇ।
ਇੱਕ ਸ਼ਹਿਰਾਂ 'ਚ ਤੁਸੀਂ ਵੀ ਦੇਖਿਆ ਹੋਊਗਾ, ਲੋਕਾਂ ਕੋਲੇ ਜਗ੍ਹਾ ਹੈ ਨਹੀਂ, ਛੱਤਾਂ ਦੇ ਉੱਪਰ ਗਮਲਿਆਂ ਵਿੱਚ ਜਾਂ ਜਿੰਨੀ ਵੀ ਜਗ੍ਹਾ ਹੁੰਦੀ ਥੋੜ੍ਹੀ ਵਿੱਚ ਲਾਉਂਦੇ ਆ। ਹਾਲਾਂਕਿ ਪਿੰਡਾਂ ਵਿੱਚ ਜਗ੍ਹਾ ਬਹੁਤ ਹੁੰਦੀ ਆ, ਕੀ ਕਾਰਨ ਮੰਨਦੇ ਹੋ ਵੀ ਨਹੀਂ ਲਾਉਂਦੇ?
ਉਹਨਾਂ ਨੂੰ ਜੀ, ਸ਼ਹਿਰਾਂ ਵਾਲਿਆਂ ਨੂੰ ਥੋੜ੍ਹਾ ਜਿਹਾ ਸ਼ੌਂਕ ਜ਼ਿਆਦਾ ਹੁੰਦਾ। ਜਿਹੜੇ ਪਿੰਡਾਂ ਵਾਲੇ ਵਿਹਲੜ ਹੈ, ਇਹ ਗੱਲਾਂ 'ਚ ਵੜ ਜਾਂਦੇ ਆ, ਸੱਥਾਂ 'ਚ ਵੜ ਜਾਂਦੇ ਆ। ਜਿਹੜੇ ਸ਼ਹਿਰਾਂ ਵਾਲੇ ਆ, ਉਹ ਚੰਗੀ ਜਗ੍ਹਾ ਤੇ ਜਾਂਦੇ ਆ, ਚੰਗਾ ਥਾਂ ਦਿੰਦੇ ਆ, ਚੰਗੀਆਂ ਯੂਨੀਵਰਸਿਟੀਆਂ 'ਚ ਦਿੰਦੇ ਆ। ਉਹਦੀ ਜੀ ਸੂਹ ਜ਼ਿਆਦਾ ਹੁੰਦੀ ਆ ਵੀ ਯਾਰ ਆਪਾਂ ਫਲ ਵਾਲਾ ਬੂਟਾ ਲਾਓ, ਵੇਲ ਲਾਓ, ਫੁੱਲ ਵੀ ਸੋਹਣੇ ਲੱਗਦੇ, ਜੀ ਵੀ ਲੱਗਦਾ, ਮਨੋਰੰਜਨ ਵੀ ਹੈ।
ਪਰ ਹੁਣ ਤਾਂ ਮੋਬਾਈਲ ਆ, ਹੁਣ ਮੋਬਾਈਲ ਤੇ ਹਰੇਕ ਚੀਜ਼ ਚੰਗੀ ਤੇ ਮਾੜੀ ਤੁਸੀਂ ਦੇਖ ਸਕਦੇ ਹੋ। ਮੋਬਾਈਲ ਵੀ ਹੋਣ ਦੇ ਬਾਵਜੂਦ ਫਿਰ ਵੀ ਨਹੀਂ ਉਹ ਸਿੱਖ ਸਕੇ।
ਹੁਣ ਵਾਲੇ ਦੇਖਦੇ ਆ, ਚਾਹ ਵੀ ਨਹੀਂ ਪੀਂਦੇ ਟਾਈਮ ਨਾਲ, ਨਾ ਰੋਟੀ ਖਾਂਦੇ ਆ, ਮੋਬਾਈਲ ਹੀ ਦੇਖਦੇ ਆ। ਕੋਈ ਚੀਜ਼ ਨਾ ਕੰਮ ਨਹੀਂ ਕਰਨਾ।
ਨਹੀਂ, ਜਿਵੇਂ ਬਾਈ ਜੀ ਨੇ ਵੀ ਕਿਹਾ ਵੀ ਦੁਨੀਆ ਦੀ ਹਰੇਕ ਜਾਣੀ ਮੋਬਾਈਲ ਤੋਂ ਜਾਣਕਾਰੀ ਲੈ ਸਕਦੇ ਹੋ, ਪਰ ਇਹ ਚੰਗੀ ਜਾਣਕਾਰੀ ਲੈਂਦੇ ਨਹੀਂ।
ਜਾਣਕਾਰੀ ਲੈ ਸਕਦੇ ਆ, ਇਹ ਚੰਗੀ ਨਹੀਂ ਲੈਣੀ। ਇਹ ਤਾਂ ਫਿਲਮਾਂ ਦੇਖਣੀਆਂ ਜਾਂ ਕੋਈ ਹੋਰ ਦੇਖਣਾ, ਉਹ ਤਾਂ ਕੰਮ ਹੀ ਨਹੀਂ। ਤੈਨੂੰ ਦੱਸਿਆ, ਚਾਹ ਰੋਟੀ ਨਹੀਂ ਟਾਈਮ ਨਾਲ ਖਾਂਦੇ, ਉਹ ਵੀ ਵੇਲੇ ਕੁ ਵੇਲੇ ਬੁੜੀਆਂ ਹਾਕਾਂ ਮਾਰੀ ਜਾਂਦੀਆਂ ਤਾਂ ਖਾਂਦੇ ਮੈਂ।
ਇੱਕ ਨੌਜਵਾਨ ਪੀੜ੍ਹੀ ਆ ਵਿਦੇਸ਼ ਵੱਲ ਜਾ ਰਹੀ ਆ, ਜ਼ਮੀਨਾਂ ਵੇਚੀ ਵੀ ਜਾਂਦੇ, ਕੀ ਕਾਰਨ ਮੰਨਦੇ ਹੋ ਉਹਦਾ?
ਤਾਂ ਇੱਥੇ ਕੰਮ ਨਹੀਂ ਕਰਦੇ, ਉੱਥੇ ਵੀ ਕੰਮ ਕਰਕੇ ਮੈਂ 15 ਸਾਲ ਲਾ ਕੇ ਆਇਆ ਆਪ। ਉੱਥੇ ਕੰਮ ਹੈ ਪਰ ਹੱਕ ਵੀ ਮਿਲਦਾ ਪੈਸੇ ਕੰਮ ਕਰ। ਇੱਥੇ ਮਿਹਨਤ ਦਾ ਮੁੱਲ ਨਹੀਂ ਮਿਲਦਾ ਕੋਈ ਵੀ। ਪੈਲੀ ਬੀਜ ਲੈ ਤੇ ਕਣਕ ਦਾ ਕਾਸ਼ੇ ਦਾ ਲਾ ਲਾ ਖਰਚਾ ਲਾ ਲਾ, ਕੀ ਬਚਦਾ।
ਤੁਸੀਂ ਵੀ ਗੱਲ ਕੀਤੀ ਸੀ, ਕੀ ਕਾਰਨ ਮੰਨਦੇ ਹੋ ਬਾਈ ਜੀ ਵੀ ਜਿਹੜੀ ਇਹ ਨੌਜਵਾਨ ਪੀੜ੍ਹੀ ਆ ਕੰਮ ਉੱਧਰ ਜਾ ਕੇ ਕਰਦੀ ਆ ਪਰ ਇੱਧਰ ਨਹੀਂ ਕਰਦੀ?
ਇੱਥੇ ਜੀ ਪਤਾ ਕੀ ਹੈ, ਇੱਥੇ ਵਿਹਲੜ ਜ਼ਿਆਦੇ ਹੈ, ਵਿਹਲਪਣੇ 'ਚ ਮਾਂ ਪਿਓ ਤੋਂ ਖਾਂਦੇ ਆ, ਆਪ ਕੰਮ ਕਰਕੇ ਕੁਛ ਨਹੀਂ। ਉੱਥੇ ਆਏ ਆ ਵੀ ਜੇ ਉਹਨਾਂ ਨੂੰ ਤੋੜਾ ਪੈਂਦਾ ਤਾਂ ਮਾਂ ਪਿਓ ਨੂੰ ਕਹਿੰਦੇ ਇੱਧਰੋਂ ਭੇਜ ਦਿਓ, ਅਸੀਂ ਫੀਸ ਭਰਨੀ ਆ, ਹੁੰਦਾ ਖਾਣਾ ਪੀਣਾ। ਜਿਹੜੇ ਇੱਥੇ ਵਿਹਲੜ ਆ ਉਹ ਮੁੜੇ ਵੀ ਆਉਂਦੇ 25-30 ਲੱਖ ਲਾ ਕੇ, ਸਾਡੇ ਘਰਾਂ 'ਚੋਂ ਮੁੜੇ ਆ ਮੁੰਡੇ। ਜਿਹੜੇ ਕੰਮ ਵਾਲੇ ਆ ਉਹ ਇੱਥੋਂ ਭਾਵੇਂ ਦਿਹਾੜੀ ਕਰਕੇ ਗਏ ਜਾਂ ਕੁਛ ਕਰਕੇ, ਉੱਥੇ ਵੀ ਕਾਮਯਾਬ ਆ ਤੇ ਇੱਥੇ ਵੀ ਕਾਮਯਾਬ ਆ। ਤੇ 24 ਘੰਟੇ ਇੱਥੇ ਕੰਮ ਕਰਦੇ ਆ, ਉੱਥੇ ਵੀ 24 ਘੰਟੇ, ਉਹ ਇੱਥੇ ਵੀ ਸੌਖੇ ਤੇ ਉੱਥੇ ਵੀ ਸੌਖੇ।
ਲੱਗਦਾ ਕਿਤੇ ਨਾ ਕਿਤੇ ਸਿੱਖਿਆ ਦੀ ਘਾਟ ਰਹੀ ਆ, ਚਾਹੇ ਕਿਸੇ ਵੱਲੋਂ ਹੋਵੇ, ਹਨਾ?
ਨਹੀਂ ਜੀ, ਉਹ ਆਜ਼ਾਦੀ ਹੋ ਗਈ। ਸਿੱਖਿਆ ਦੀ ਘਾਟ ਦਾ ਮਾਂ ਪਿਓ ਤਾਂ ਕੋਈ ਨਹੀਂ ਕਹਿੰਦਾ, ਚਾਹੇ ਟੀਚਰ ਹੈ ਕੋਈ ਮਾਸਟਰ ਆਪਣਾ ਅਧਿਆਪਕ ਹੈ, ਉਹ ਤਾਂ ਕਹਿੰਦਾ ਨਹੀਂ ਵੀ ਤੁਸੀਂ ਸਿੱਖਿਆ ਨਾ ਲਓ, ਮਾਂ ਪਿਓ ਨਹੀਂ ਕਹਿੰਦਾ। ਉਹ ਆਜ਼ਾਦੀ ਹੋ ਗਈ, ਜੇ ਮਾੜਾ ਜਿਹਾ ਕਹਿੰਦੇ ਤਾਂ ਉੱਤੇ ਉਹਦੇ ਪੰਚਾਇਤ ਕਰਦੇ, ਇਕੱਠ ਕਰਦੇ ਆ। ਆਜ਼ਾਦੀ ਹੋ ਗਈ, ਉਹਨੂੰ ਮਾਂ ਪਿਓ ਘੂਰ ਨਹੀਂ ਸਕਦਾ। ਉਹ ਵਿਹਲੜ ਬਣੇ ਕੰਮ 'ਚ ਵੜ ਗਿਆ, ਨਸ਼ਿਆਂ 'ਚ ਵੜ ਗਿਆ, ਮਾਂ ਪਿਓ ਤੋਂ ਡਰਦਾ ਨਹੀਂ। ਮਾਂ ਪਿਓ ਡਰਦਾ ਵੀ ਕਿਸੇ ਕੁਛ ਖਾ ਕੇ ਨਾ ਮਰ ਜੇ, ਤਾਂ ਨਹੀਂ ਸਿਆਣਾ ਬੰਦਾ ਮੇਰੇ ਵਰਗਾ ਤਾਂ ਨਹੀਂ ਕਹਿੰਦਾ ਕੁਛ।
ਇਹ ਆਇਆ ਕਿਵੇਂ? ਤੋਂ ਆਪਣੀਆਂ ਵੀ ਉਮਰਾਂ ਹੋ ਗਈਆਂ ਵੀ ਜਦੋਂ ਆਪਾਂ ਦੇਖਦੇ ਛੋਟੇ ਹੁੰਦੇ ਦੇਖਦੇ ਰਹੇ ਹਾਂ ਵੀ ਮਾਂ ਪਿਓ ਦਾ ਦਬਦਬਾ ਬਹੁਤ ਹੁੰਦਾ ਸੀ ਬੱਚਿਆਂ ਤੇ, ਕਾਰਨ ਕੀ ਮੰਨਦੇ ਹੋ ਵੀ ਇਹ ਬਦਲਾਅ ਹੋ ਕਿਵੇਂ ਗਿਆ ਇਹ?
ਉਹਦੇ 'ਚ ਜੀ ਪਤਾ ਕੀ ਆਜ਼ਾਦੀ ਆ ਗਈ ਹਰ ਇੱਕ ਮੋਬਾਈਲ ਦਿੰਦਾ, ਜਵਾਕ ਪੜ੍ਹਦੇ ਆ, ਇਕੱਠੇ ਹੁੰਦੇ ਆ। ਉਹ ਕਹਿੰਦਾ ਵੀ ਮੇਰੇ ਕੋਲ ਇੰਨਾ ਖਰਚਾ ਚਾਹੀਦਾ, ਮੈਨੂੰ ਪੈਂਟ ਸ਼ਰਟ ਚੰਗੀ ਚਾਹੀਦੀ ਆ। ਮਾਂ ਪਿਓ ਦੇ ਉੱਤੋਂ ਦੀ ਹੋ ਗਈ, ਆਜ਼ਾਦੀ ਆ, ਉਹਨਾਂ ਨੂੰ ਕੋਈ ਨਹੀਂ ਕੁਛ ਕਹਿ ਸਕਦਾ। ਜੇ ਐਡੀ ਬੱਚੀ ਆ ਉਹਨੂੰ ਨਹੀਂ ਮਾਂ ਪਿਓ ਘੂਰ ਸਕਦਾ, ਉਹ ਆਜ਼ਾਦ ਹੈ। ਆਜ਼ਾਦੀ ਨੇ ਆਪਣੀ ਬਰਬਾਦੀ ਕਰਤੀ। ਜੇ ਉਹ ਆਜ਼ਾਦੀ ਜਵਾਕਾਂ ਨੂੰ ਮਿਲੀ, ਅਸੀਂ ਸੀਗੇ ਸਾਨੂੰ 20-20 ਸਾਲਾਂ ਦੇ ਮਾਂ ਪਿਓ ਕੁੱਟ ਕੇ ਕੰਮ ਲਾਉਂਦਾ ਸੀ, ਅਸੀਂ ਹਜੇ ਵੀ ਵਧੀਆ ਰੋਟੀ ਖਾਂਦੇ, ਸਾਡੇ ਜਵਾਕ ਰੋਟੀ ਨੂੰ ਤਰਸਦੇ ਆ। ਉਹ ਜੇ ਇਸ ਕੰਮਾਂ 'ਚ, ਮਾੜੇ ਕੰਮਾਂ 'ਚ, ਨਸ਼ਿਆਂ 'ਚ ਵੜੇ ਤਾਂ ਤਾਂ ਹੀ ਨਹੀਂ ਰੋਟੀ ਮਿਲਦੀ ਚੰਗੀ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ। ਬੜੀ ਵਧੀਆ ਜਿਹੜੀ ਆ ਬਾਈ ਜੀ ਨੇ ਗੱਲ ਕਹੀ ਆ, ਉਹਨਾਂ ਨੇ ਕਿਹਾ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਕਿਤੇ ਨਾ ਕਿਤੇ ਵਿਹਲੇ ਰਹਿਣ ਦੀ ਮਤਲਬ ਆਦਤ ਪੈ ਗਈ ਆ। ਹਾਲਾਂਕਿ ਵਿਦੇਸ਼ਾਂ 'ਚ ਵੀ ਜਿਹੜਾ ਉਹਨਾਂ ਨੇ ਕਿਹਾ ਵੀ ਵਿਦੇਸ਼ਾਂ 'ਚ ਲੋਕ ਕੰਮ ਕਰਦੇ ਨੇ ਜਾ ਕੇ, ਉਹੀ ਉਹ ਕਹਿੰਦੇ ਇੱਧਰ ਵੀ ਜਿਹੜੇ ਕੰਮ ਕਰਦੇ ਨੇ ਉਹ ਕਾਮਯਾਬ ਨੇ, ਉੱਧਰ ਵੀ ਜਾਂਦੇ ਜਿਹੜੇ ਕਾਮਯਾਬ ਨੇ। ਇਸ ਕਰਕੇ ਉਹਨਾਂ ਨੇ ਕਿਹਾ ਵੱਧ ਤੋਂ ਵੱਧ ਜਿਹੜੀ ਕੰਮ ਕਰਨਾ ਚਾਹੀਦਾ। ਸਾਡੇ ਨਾਲ ਦੁਕਾਨਦਾਰ ਵੀ ਨੇ ਬਾਈ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਵੀ
WhatsApp ਤੇ ਪਾਉਂ, ਕਾਹਦੇ ਤੇ ਪਾਉਂਗੇ?
ਇਹ ਹੋਰ ਵੀ ਨੇ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਕੀ ਨਾਮ ਹੈ ਜੀ?
ਰਛਪਾਲ ਸਿੰਘ ਜੀ।
ਰਸ਼ਪਾਲ ਸਿੰਘ ਜੀ, ਕੀ ਖਰੀਦਣ ਆਏ ਹੋ ਮੇਲੇ ਤੋਂ?
ਇਹ ਬੂਟੇ ਲੈਣ ਆਏ ਹਾਂ ਜੀ। ਬੂਟੇ ਅੱਗੇ ਵੀ ਅਸੀਂ ਲੈ ਕੇ ਗਏ ਇਹਨਾਂ ਕੋਲ, ਵਧੀਆ ਰਹੇ ਆ। ਹਾਂ, ਤੇ ਅੱਜ ਵੀ ਬੂਟੇ ਲੈਣ ਆਏ ਹਾਂ ਵੀ ਚੱਲ ਲਏ ਨੇ ਜੀ।
ਇਹ ਆਪਾਂ ਦੇਖਿਆ ਵੀ ਸ਼ਹਿਰਾਂ ਵਿੱਚ ਲੋਕ ਜਗ੍ਹਾ ਭਾਵੇਂ ਥੋੜੀ ਹੋਵੇ ਬੂਟੇ ਲਾਉਂਦੇ ਨੇ, ਪਿੰਡਾਂ 'ਚ ਜਗ੍ਹਾ ਬਹੁਤ ਆ, ਜ਼ਮੀਨਾਂ ਵੀ ਹੈਗੀਆਂ, ਪਰ ਪੌਦੇ ਬਹੁਤ ਘੱਟ ਲਾਉਂਦੇ ਨੇ। ਕੀ ਕਾਰਨ ਮੰਨਦੇ ਹੋ?
ਇਹ ਵੇਖੋ ਜਾਗਰਤੀ ਨਹੀਂ ਹੈ ਜੀ। ਜੇ ਜਾਗਰਤੀ ਹੋਵੇ ਤਾਂ ਹੁਣ ਸਾਡੇ ਇੱਥੇ ਘਰ 'ਚ ਬੂਟੇ ਲੱਗੇ ਆ ਸਾਰੇ ਰਕਮਾਂ ਦੇ, ਹਰ ਸੀਜ਼ਨ ਦਾ ਫਲ ਆਇਆ ਰਹਿੰਦਾ ਵਾ, ਹਰ ਸੀਜ਼ਨ ਦਾ ਫਲ ਆਇਆ ਰਹਿੰਦਾ ਤੇ ਕਦੀ ਮੁੱਲ ਲੈਣ ਦੀ ਲੋੜ ਨਹੀਂ ਪਈ ਜੀ।
ਪਰ ਇੱਕ ਹੋਰ ਵੀ ਮੈਂ ਬਾਈ ਜੀ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਇਸ ਕੰਮ 'ਚ ਹੀ ਨਹੀਂ ਜਾਗਰਤੀ ਆਈ, ਜਿਹੜੇ ਘਰੇ ਮੋਬਾਈਲ ਹੈਗੇ ਆ, ਬਾਕੀ ਜਾਗਰਤੀ ਸਾਰੀ ਆ ਗਈ, ਜਵਾਕਾਂ ਨੂੰ ਕੁਝ ਕਹਿ ਨਹੀਂ ਸਕਦੇ, ਮਤਲਬ ਪੰਚਾਇਤ ਵੀ ਇਕੱਠੀ ਕਰਦੇ ਆ, ਬੱਚੇ ਕਹਿਣੇ ਤੋਂ ਬਾਹਰ ਹੋ ਗਏ, ਮਤਲਬ ਇਹ ਜਾਗਰਤੀ ਆ ਗਈ ਜਿਹੜੀ ਚੰਗੀ।
ਇਹ ਉਹ ਜ਼ਿਆਦਾ ਹੈਗੀ ਹੈ ਜੀ, ਉਹ ਜਾਗਰਤੀ। ਅਸਲ ਜੀ ਇਹ ਥੋੜ੍ਹਾ ਜਿਹਾ ਕਸੂਰ ਆਪਣਾ ਮਾਂ ਪਿਓ ਦਾ ਹੀ ਹੁੰਦਾ ਵਾ। ਜੇ ਮਾਂ ਪਿਓ ਸਹੀ ਹੋਵੇ ਨਾ ਤੇ ਜੇ ਸਹੀ ਸਭ ਤੋਂ ਬੱਚਿਆਂ ਨੂੰ ਮਾਂ ਦਾ ਜ਼ਿਆਦਾ ਦੇਣ ਹੁੰਦੀ ਆ। ਜੇ ਮਾਂ ਚਾਹਵੇ ਨਾ, ਮਾਂ ਪਿਓ ਦਾ ਡਰ ਬਣਾ ਕੇ ਰੱਖੇ ਬੱਚਿਆਂ ਤੇ, ਤੇ ਬੱਚੇ ਵੀ ਡਰਦੇ ਰਹਿੰਦੇ ਆ। ਜਦੋਂ ਮਾਂ ਜਾਂਦੀ ਵੀ ਮੈਂ ਨਹੀਂ ਤੁਹਾਡੇ ਪਿਓ ਨੂੰ ਕੁਛ ਜਾਣਦੀ, ਤੇ ਬੱਚੇ ਕਿੱਥੋਂ ਜਾਣਨਗੇ, ਹੈ ਨਾ ਜੀ।
ਜਾਂ ਆਪਾਂ ਦੇਖਣ 'ਚ ਇਹ ਵੀ ਆਇਆ ਵੀ ਜੇ ਪੁੱਤ ਗਲਤੀ ਕਰਕੇ ਆ ਜਾਂਦਾ ਤੇ ਮਾਂ ਉਸ ਗੱਲ ਤੇ ਪਰਦੇ ਪਾ ਲੈਂਦੀ ਹੈ।
ਹਾਂਜੀ, ਪਰਦਾ ਪਾਉਂਦੀ ਆ ਜੀ। ਜੇ ਉਹ ਪਰਦਾ ਨਾ ਪਾਵੇ ਤੇ ਆਪੇ ਗੱਲ ਗਾਂਹ ਨਾ ਵਧੇ ਜੀ। ਜਦੋਂ ਬੱਚਾ ਗਲਤ ਹੁੰਦਾ, ਮਾਂ ਨੂੰ ਪਤਾ ਹੁੰਦਾ ਮੇਰਾ ਪੁੱਤ ਨਸ਼ੇੜੀ ਹੋ ਗਿਆ ਜਾਂ ਮੇਰਾ ਪੁੱਤ ਚੋਰੀ ਕੀਤੀ ਆ, ਤਾਂ ਮਾਂ ਉਹ 'ਤੇ ਪਰਦਾ ਪਾਉਂਦੀ ਆ, ਉਹੀ ਉਹਨੂੰ ਗਲਤ ਰਾਹ ਪਾਉਂਦੀ ਆ ਜੀ। ਜੇ ਮਾਂ ਚਾਹਵੇ ਤਾਂ ਭਾਵੇਂ ਉਹਨੂੰ ਸਾਧ ਬਣਾ ਦੇ ਤੇ ਭਾਵੇਂ ਚੋਰ ਬਣਾ ਦੇ, ਮਾਂ ਦੇ ਹੱਥ ਵੱਸ ਆ। ਪਿਓ ਦਾ ਤਾਂ ਘੱਟ ਟਾਈਮ ਹੁੰਦਾ, ਪਿਓ ਦੇ ਬਾਹਰ ਕੰਮ ਕਾਰ 'ਚ ਰਹਿਣਾ ਜਾਂ।
ਲੱਗਦਾ ਵੀ ਇਸ ਚੀਜ਼ ਤੇ ਸਿੱਖਿਆ ਲੈਣ ਦੀ ਲੋੜ ਆਪਾਂ ਨੂੰ।
ਬਿਲਕੁਲ ਲੋੜ ਹੈ ਜੀ, ਬਿਲਕੁਲ ਲੋੜ ਹੈ ਜੀ। ਮੈਂ ਨਾ ਲੋਕੀ ਆਂਦੇ ਨਸ਼ਿਆਂ ਤੋਂ, ਨਸ਼ਿਆਂ ਤੋਂ, ਮੈਂ ਤਾਂ ਨਾ ਜੇ ਬੱਚੇ ਅੱਜ ਕੱਲ੍ਹ ਮੋਬਾਈਲਾਂ ਤੋਂ ਬਚਾ ਲਏ ਤੇ ਉਹ ਵੀ ਜਵਾਨ ਆ, ਇਹ ਤਾਂ ਨਸ਼ਿਆਂ ਨੂੰ ਭੈੜਾ ਨਸ਼ਾ ਲੱਗ ਗਿਆ। ਇੱਕੇ ਥਾਂ ਦੇ ਪਰਿਵਾਰ ਬੈਠਾ ਵਾ, ਉਹਨਾਂ ਨੂੰ ਪਤਾ ਹੀ ਨਹੀਂ ਆ ਵੀ ਕੀ ਗੱਲਾਂ ਹੁੰਦੀਆਂ ਕੀ ਨਹੀਂ ਹੁੰਦੀਆਂ, ਸਾਰੇ ਆਪੋ ਆਪਣੇ ਲੱਗੇ ਆ।
ਹੋਰ ਵੀ ਨੇ ਬਾਈ, ਕੀ ਨਾਮ ਆ ਤੁਹਾਡਾ?
नाम राजेंद्र है जी।
ਕਿੱਥੋਂ ਆਏ ਹੋ?
हनुमानगढ़ जी।
हनुमानगढ़ से क्या लेने आए यहाँ?
यहाँ जी हम पौधों की खरीदारी, सब्जियों के बीज हाइब्रिड मिलते हैं यहाँ बढ़िया, इसलिए आए हैं। मैं यहाँ से ले जाता रहता हूँ ना हाइब्रिड सब्जियों के बीज, यहाँ अच्छे मिलते हैं।
अच्छा, नहीं तो वहाँ से नहीं मिलते आप हनुमानगढ़?
नहीं नहीं, ये हाइब्रिड यहाँ चीज़ पंजाब यूनिवर्सिटी में जो चीज़ मिलती है वो नहीं मिलती वहाँ पे।
तो जैसे हमारे पंजाब में खेतों में जो पौधे हैं, दरख्त है, चाहे छायादार हो चाहे फलदार हो, गायब हो चुके हैं। आपके माहौल कैसा खेतों?
हमारे बहुत लग रहे हैं, हम जैसे सेब लग रहा है, चीकू है, ये सारी वैरायटी हमारी जो पंजाब में थी वो हमारे बहुत, अब बाग किन्नू के बाग बहुत लग रहे हैं। यहाँ से आप पंजाब से उखाड़े जा रहे हैं, हमारे लगाए जा रहे हैं। इनमें अच्छा से रेस्पॉन्स है हमारे वहाँ पे।
एक नौजवान पीढ़ी है पंजाब में हमारे बहुत विदेश में जा रही है, आपके कैसा? हमारे तो नौजवान
हमारे नहीं जा रहे अभी। हाँ, आपके देखा देख जाएंगे या हमारे बच्चे भी जाएंगे। अब आईलेट करने लग गए आपके लोग, पंजाब वाले वहाँ जाके शिफ्ट हो गए, वो कराने लग गए जैसे, तब जाएंगे बच्चे मेरे वहाँ में पता है। पर खेती में हमारे अच्छा है काम, हाँ खेती अच्छी हो रही है।
जैसे पंजाब में कई लोगों से बात हुई, वो कहते हैं ये लोग जो नौजवान पीढ़ी है खासकर काम नहीं करती,
नहीं, ये बात नहीं, पंजाब के लोग काम तो बहुत करते हैं, जिस चीज़ पे काम करते हैं वो सिरा ही करते हैं। फिर
उदाहरण दे देता हूँ आपको, जो मतलब विदेश में चले जाते हैं, विदेश में जाके काम करते हैं पर यहाँ नहीं।
हाँ, यहाँ वो खेती में ध्यान नहीं देते, जैसे बुजुर्ग करते हैं आपके लोग, वो वैसा काम वो नहीं करना चाहते। और जैसे स्कोप अच्छा है इसमें यहाँ पे और कुछ कर भी रहे हैं, तो वैसे तो कोई बात नहीं। पंजाब कुछ है शौक लोगों को पैसा कमाने का है या कुछ, इसलिए बाहर जा रहे हैं ज़्यादा।
ਬਾਈ ਜੀ, ਕੀ ਨਾਮ ਆ ਤੁਹਾਡਾ?
ਸੁਖਪ੍ਰੀਤ ਜੀ।
ਕਿੱਥੋਂ ਆਏ ਹੋ?
ਪਿੰਡ ਕਿਲੀ ਤੋਂ ਜੀ, ਬਠਿੰਡਾ।
ਕੀ ਖਰੀਦਣਾ ਹੈ ਮੇਲੇ ਤੇ ਅੱਜ?
ਅੱਜ ਤਾਂ ਸ਼ੁਰੂਆਤ ਹੀ ਦੇਖਦੇ ਹਾਂ, ਜਿੱਥੇ ਪੌਦੇ ਚੰਗੇ ਮਿਲਦੇ ਆ ਖਰੀਦ ਲਾਂਗੇ ਜੀ। ਹਾਂ।
ਮੈਂ ਅੱਗੇ ਵੀ ਕਈਆਂ ਨੂੰ ਸਵਾਲ ਕੀਤਾ, ਸ਼ਹਿਰਾਂ ਵਿੱਚ ਜਗ੍ਹਾ ਬਹੁਤ ਘੱਟ ਨੇ, ਲੋਕਾਂ ਦੇ ਛੱਤਾਂ ਤੇ, ਗਮਲਿਆਂ 'ਚ, ਹਰ ਜਗ੍ਹਾ ਤੇ ਜਿੱਥੇ ਉਹਨਾਂ ਦਾ ਦਿਲ ਕਰਦਾ ਲਾਉਣ ਦੀ ਕੋਸ਼ਿਸ਼ ਕਰਦੇ। ਪਿੰਡਾਂ 'ਚ ਜਗ੍ਹਾ ਬਹੁਤ ਆ, ਜ਼ਮੀਨਾਂ ਵੀ ਹੈਗੀਆਂ, ਘਰ ਵੀ ਖੁੱਲ੍ਹੇ ਆ, ਪਰ ਪੌਦੇ ਓਨੀ ਵੱਡੀ ਪੱਧਰ ਤੇ ਲੱਗਦੇ ਨਹੀਂ। ਕੀ ਕਾਰਨ ਮੰਨਦੇ?
ਨਹੀਂ, ਹੁਣ ਤਾਂ ਲੋਕਾਂ ਦਾ ਬਹੁਤ ਰੁਝਾਨ ਵਧਿਆ ਜੀ। ਪਹਿਲਾਂ ਲੋਕਾਂ ਨੂੰ ਜਾਗਰੂਕ ਹੀ ਨਹੀਂ ਸੀ, ਖੇਤਾਂ 'ਚ ਦਰਖਤ ਤਾਂ ਲਾਉਂਦੇ ਆ ਪਰ ਫਰੂਟ ਵਾਲੇ ਨਹੀਂ ਲਾਉਂਦੇ ਸੀ। ਹੁਣ ਬਹੁਤ ਫਰਕ ਪਿਆ।
ਨਹੀਂ, ਖੇਤਾਂ 'ਚ ਵੀ ਦੇਖਿਆ ਗੈਬ ਆਉਂਦੇ ਆ, ਜਦੋਂ ਮਤਲਬ ਅੱਗ ਲਾਉਂਦੇ ਆ ਉਦੋਂ ਜਲ ਜਾਂਦੇ ਆ ਜਾਂ ਪੱਟੇ ਜਾਂਦੇ ਆ।
ਇਹ ਅੱਗ ਵਾਲੀ ਪ੍ਰੋਬਲਮ ਆਉਂਦੀ ਹੈ ਖੇਤਾਂ 'ਚ। ਹਾਂਜੀ।
ਲੱਗਦਾ ਵੀ ਜਿਹੜੇ ਜਾਨਵਰ ਆ, ਪੰਛੀ ਆ, ਹਰ ਬੰਦੇ ਨੂੰ ਰਹਿਣ ਦਾ ਅਧਿਕਾਰ ਆ, ਲੱਗਣੇ ਚਾਹੀਦੇ ਆ।
ਹਾਂਜੀ ਹਾਂਜੀ ਹਾਂਜੀ, ਲੱਗਣੇ ਤਾਂ ਚਾਹੀਦੇ ਆ। ਤਾਂ ਜਿਵੇਂ ਹੁਣ ਤਾਂ ਫਰੂਟ ਬਹੁਤ ਵੈਰਾਈਟੀਆਂ ਆਈਆਂ, ਚੰਗੇ ਚੰਗੇ ਲੱਗਣੇ ਚਾਹੀਦੇ ਆ।
ਇੱਕ ਸਰਕਾਰਾਂ ਵੀ ਕਹਿੰਦੀਆਂ ਤੇ ਕਈ ਲੋਕਾਂ ਦੀਆਂ ਅਸੀਂ ਵੀ ਇੰਟਰਵਿਊ ਕੀਤੀਆਂ, ਕਹਿੰਦੇ ਝੋਨੇ ਤੇ ਕਣਕ ਵੱਲੀ ਹੀ ਜਿਹੜਾ ਜ਼ਿਆਦਾ ਕਿਸਾਨ ਆਕਰਸ਼ਿਤ ਹੋ ਰਿਹਾ, ਹਾਲਾਂਕਿ ਜੇ ਦੂਜਾ ਬਦਲਾਅ ਆਵੇ ਤੇ ਉਹਦੇ 'ਚ ਸਕੋਪ ਅੱਛਾ ਵਾ। ਕਿਵੇਂ ਦੇਖਦੇ ਹੋ?
ਇਹ ਬਦਲਾਅ ਸਰਕਾਰਾਂ ਨਹੀਂ ਦੇਣਾ ਜੀ ਸਾਨੂੰ। ਕਣਕ ਝੋਨਾ ਖਰੀਦਦੇ ਤਾਂ ਕਣਕ ਝੋਨਾ ਹੀ ਲਾਉਂਦੇ, ਦੂਜੀਆਂ ਫਸਲਾਂ ਖਰੀਦਣ, ਸਾਨੂੰ MSP ਦੇਣ, ਲਾਉਣਗੇ ਸਾਰੇ ਲਾਉਣਗੇ।
ਲੱਗਦਾ ਵੀ ਇਹ ਇਕੱਲੇ ਜਿਹੜੇ ਵਾਅਦੇ ਤੇ ਦਾਅਵੇ ਖੋਖਲੇ ਰਹਿ ਜਾਂਦੇ ਆ।
ਹਾਂਜੀ ਹਾਂਜੀ, ਹੈਗੇ ਹੀ ਆ, ਰਹਿ ਕੀ ਜਾਂਦੇ, ਹੈਗੇ ਆ।
ਬਾਈ ਜੀ, ਕੀ ਨਾਮ ਆ ਤੁਹਾਡਾ?
ਕਰਮਜੀਤ ਸਿੰਘ ਜੀ।
ਕਿੱਥੋਂ ਆਏ ਹੋ?
ਕਿਲੀ ਨਿਹਾਲ ਸਿੰਘ ਵਾਲਾ ਤੋਂ।
ਕੀ ਖਰੀਦੋਗੇ ਅੱਜ?
ਵੀ ਆ ਬੂਟੇ ਬਾਟੇ ਲੈਣੇ ਆ ਜੀ।
ਕਿੰਨੇ ਕੁ ਲਾਏ ਆ ਪਹਿਲਾਂ?
ਪਹਿਲਾਂ ਤਾਂ ਇੱਕ ਦੋ ਲੱਗੇ ਆ ਜੀ ਕੋਈ।
ਮਤਲਬ ਜਿਹੜੇ ਮੇਲੇ ਆ ਇਹ ਸਰਕਾਰ ਵੱਲੋਂ ਉਪਰਾਲਾ ਕੀਤਾ ਜਾਂਦਾ, ਕਿਵੇਂ ਦੇਖਦੇ ਹੋ?
ਹੈ ਤਾਂ ਠੀਕ ਜੀ, ਪਰ ਇਹ ਵਿਖਾਵਾ ਹੈ। ਜੇ ਕੋਈ ਜਿਵੇਂ ਗੱਲ ਕੇ ਵੀ ਇਹ ਪ੍ਰੋਵਾਈਡ ਸਰਕਾਰ ਕਰੇ, ਜਿਵੇਂ ਸਾਡੇ ਇਹ ਯੂਨੀਵਰਸਿਟੀਆਂ ਇਹ ਪ੍ਰੋਵਾਈਡ ਕਰਨ, ਇਹ ਤਾਂ ਹੁਣ ਇੱਕ ਵਿਖਾਵਾ ਕਰ ਜਾਂਦੇ ਆ ਕਿ ਲਓ ਕੋਈ ਆਪਦੇ ਵੱਲੋਂ ਤਾਂ ਇਹਨਾਂ ਵੱਲੋਂ ਕੋਈ ਭੋਰਾ ਵੀ ਨਹੀਂ ਨਾ ਸਰਕਾਰ ਵੱਲੋਂ ਵੀ ਕਿਸੇ ਨੂੰ ਅਸੀਂ ਦੋ ਬੂਟੇ ਵੀ ਉਹ ਦੇ ਦਈਏ।
ਹਾਂ, ਇਹ ਤਾਂ ਪ੍ਰਾਈਵੇਟ ਨੇ ਲੋਕ, ਇੱਕ ਤਰ੍ਹਾਂ ਦਾ ਕਮਾਈ ਦੁਕਾਨਦਾਰੀ ਕਹਿ ਸਕਦੇ ਆ।
ਹਾਂ।
ਲੱਗਦਾ ਵੀ ਸਰਕਾਰਾਂ ਨੂੰ ਇਹ ਵੀ ਉਪਰਾਲੇ ਕਰਨੇ ਚਾਹੀਦੇ।
ਚਾਹੀਦੇ ਆ ਜੀ।
ਇੱਕ ਨੌਜਵਾਨ ਪੀੜ੍ਹੀ ਕਿਵੇਂ ਦੇਖਦੇ ਹੋ? ਵੈਸੇ ਤਾਂ ਹੁਣ ਪਿਛਲੇ ਸਮੇਂ 'ਚ ਵਾਪਸ ਭੇਜਤੇ, ਹੁਣ ਰੋਕ ਲੱਗ ਗਈ, ਵੱਡੀ ਪੱਧਰ ਤੇ ਨੌਜਵਾਨੀ ਪੀੜ੍ਹੀ ਬਾਹਰ ਜਾਣਾ ਪਸੰਦ ਕਰਦੀ ਆ।
ਨੌਜਵਾਨ ਪੀੜ੍ਹੀ ਦਾ ਫਿਰ ਇਹੀ ਹੈ ਨਾ ਵੀ ਉਹ ਜਾ ਕੇ ਕੋਈ ਰਾਜੀ ਨਹੀਂ, ਮਜਬੂਰੀ ਹੈ ਹਰੇਕ ਦੀ ਜਾਣਾ। ਜਦੋਂ ਇੱਥੇ ਕਿਸੇ ਨੂੰ ਰੁਜ਼ਗਾਰ ਮਿਲੇ, ਕੰਮ ਮਿਲੇ ਤਾਂ ਜਾਣ ਉਹ। ਜੇ ਸਰਕਾਰ ਕੋਈ ਉਪਰਾਲੇ ਕਰੇ ਤਾਂ ਕਿਉਂ ਜਾਣ? ਜਦੋਂ ਇੱਥੇ ਕੋਈ ਕੰਮ ਨਹੀਂ ਤਾਂ ਫੇਰ ਹੀ ਭੱਜਦੇ ਆ।
ਇੱਕ ਮੈਂ ਕਈ ਬਾਈ ਜੀ ਹੁਣਾਂ ਨਾਲ ਗੱਲਬਾਤ ਕੀਤੀ ਆ, ਜਿਹੜੇ ਬਦਲਾਅ ਦੀ ਗੱਲ ਕਰਦੇ ਆ, ਉਹ ਕਹਿੰਦੇ ਵੀ ਜਦੋਂ ਮੋਬਾਈਲ ਲਈ ਦੇਖਦੇ ਆ ਜਾਂ ਵਿਗੜੇਪਨ ਲਈ ਦੇਖਦੇ ਆ ਤਾਂ ਬਹੁਤ ਤਰੱਕੀ ਆ ਗਈ, ਪਰ ਜਦੋਂ ਚੰਗੇ ਕੰਮਾਂ ਲਈ ਜਾਂ ਪੌਦਿਆਂ ਦੀ ਗੱਲ ਕਰਦੇ ਆ ਉਦੋਂ ਤਰੱਕੀ ਨਹੀਂ ਆਉਂਦੀ, ਵੀ ਮਾੜੇ ਕੰਮ ਦੀ ਤਰੱਕੀ ਛੇਤੀ ਆ ਜਾਂਦੀ।
ਮਾੜੇ ਦਾ ਨਾ ਇਹ ਸਰਕਾਰ ਸੋਚੇ ਜੀ, ਸਰਕਾਰ ਨੂੰ ਵੀ ਇਹਨਾਂ ਨਸ਼ੇ ਨੂੰ ਤਾਂ ਪਹਿਲ ਦੇ ਛੱਡੀ ਹੈ। ਹੋਰ ਕੰਮ ਜੇ ਕੋਈ ਜਿਵੇਂ ਕੋਈ ਜ਼ਿਮੀਂਦਾਰ ਹੈ, ਕੋਈ ਜਿਵੇਂ ਕੁਛ ਵੀ ਹੈ, ਸਰਕਾਰ ਸੋਚੇ ਉਹਨਾਂ ਨੂੰ ਜਿਵੇਂ MSP ਦੇਣ ਤਾਂ ਕੋਈ ਗੱਲ ਬਣੇ।
ਸਾਡੀ ਕਈ ਵਾਰੀ IAS IPS ਅਧਿਕਾਰੀਆਂ ਨਾਲ ਗੱਲਬਾਤ ਹੁੰਦੀ ਆ, ਉਹ ਕਹਿੰਦੇ ਵੀ ਪੁਲਿਸ ਦੀ ਗੱਲ ਜੇ ਆਪਾਂ ਕਰ ਲਈਏ, ਉਹ ਕਹਿੰਦੇ ਵੀ ਸਾਰਾ ਪੁਲਿਸ ਦਾ ਕੰਮ ਆ ਵੀ ਜੇ ਕ੍ਰਾਈਮ ਹੋ ਗਿਆ ਤਾਂ ਪਰਚਾ ਕੱਟਣਾ। ਜਿਹੜਾ ਨੌਜਵਾਨ ਨੂੰ ਸਮਝਾਉਣਾ ਬਚਪਨ ਤੋਂ 10-12 ਸਾਲ ਤੱਕ ਉਹ ਮਾੜੇ ਤੇ ਚੰਗੇ ਕੰਮ ਦਾ, ਉਹ ਮਾਪਿਆਂ ਦੀ ਜ਼ਿੰਮੇਵਾਰੀ ਆ। ਕਿਤੇ ਨਾ ਕਿਤੇ ਉਹ ਵੀ ਉਸ ਤੋਂ ਭੱਜੇ ਹੋਏ ਜਾਂ ਆਪਾਂ ਕਹਿ ਦਈਏ ਨਾਕਾਮ ਨਜ਼ਰ ਆ ਰਹੇ ਆ।
ਇਹੋ ਜਿਹਾ ਪਿਓ ਮਾਂ ਪਿਓ ਕਿਹੜਾ ਹੁੰਦਾ ਵੀ ਆਪਦੇ ਬੱਚੇ ਨੂੰ ਗਲਤ ਰਾਹ ਪਾਓ? ਜਦੋਂ ਉਹਨੂੰ ਕੋਈ ਇਨਸਾਫ ਨਹੀਂ ਮਿਲਦਾ, ਉਹ ਗਲਤ ਰਾਹ ਫੇਰ ਪੈਂਦੇ ਆ। ਸਰਕਾਰ ਵੱਲੋਂ ਨਹੀਂ ਮਿਲਦਾ, ਪੁਲਿਸ ਵੱਲੋਂ ਨਹੀਂ ਮਿਲਦਾ।
ਇੱਕ ਬਾਈ ਜੀ ਹੋਰ ਸਵਾਲ ਸੀ ਸਾਡਾ ਇੱਕ, ਜਿਹੜੀ ਜਿਵੇਂ ਹੁਣ ਤੁਸੀਂ ਕਣਕ ਝੋਨੇ ਦੀ ਗੱਲ ਕਰੀ ਆ, ਸਾਨੂੰ ਹੁਣ ਝੋਨੇ ਦਾ ਬੀਜ ਦੇ ਰਹੇ ਆ, ਕਿਸੇ ਦੀ ਕੋਈ ਪੁੱਛ ਪੜਤਾਲ ਨਹੀਂ, ਕੋਈ ਗਰੰਟੀ ਨਹੀਂ ਵੀ ਇਹ ਵਿਕੂਗਾ ਜਾਂ ਨਹੀਂ ਵਿਕੂਗਾ।
ਹਾਂਜੀ ਹਾਂਜੀ,
ਫਿਰ ਮਿਲਰ ਰੌਲਾ ਪਾ ਕੇ ਬਹਿ ਜਾਂਦਾ, ਸ਼ੈਲਰ ਮਾਲਕ। ਅੱਜ ਬੀਜ ਵੰਡੀ ਜਾਂਦੇ, ਇਹ ਕਿਸੇ ਨੂੰ ਕੋਈ ਗਰੰਟੀ ਨਹੀਂ ਵੀ ਕਿਹੜਾ ਵਿਕੂਗਾ, ਕਿਹੜੇ ਨੇ ਰੋਲਣਾ, ਵੀ ਇਹਦੇ ਬਾਰੇ ਕਿਸੇ ਨੇ ਕੁਝ ਨਹੀਂ ਦੱਸਿਆ ਹਜੇ ਤੱਕ। ਮੇਲੇ ਸ਼ੁਰੂ ਹੋ ਗਏ, ਕਿਸੇ ਨੇ ਕੋਈ ਨਹੀਂ ਦੱਸਿਆ ਵੀ ਕਿਹੜਾ ਲਾਉਣਾ, ਕਿਹੜਾ ਨਹੀਂ ਲਾਉਣਾ।
ਬਸ ਇਕੱਲੇ ਰੀਬਨ ਕੱਟ ਕੇ ਚਲੇ ਜਾਂਦੇ।
ਹਾਂਜੀ ਹਾਂਜੀ ਹਾਂ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਜਿਹੜਾ ਬਦਲਾਅ ਲਿਆਂਦਾ, ਪਹਿਲੀ ਵਾਰੀ ਹੋਇਆ ਇੰਨੀ ਵੱਡੀ ਪੱਧਰ ਤੇ ਜਿਹੜੀ ਨਵੀਂ ਪਾਰਟੀ ਸੀ ਲਿਆਂਦੀ, ਕਿਉਂਕਿ ਲੋਕਾਂ ਨੂੰ ਵੀ ਉਤਸ਼ਾਹ ਸੀ, ਜਿਵੇਂ ਆਪਾਂ ਕਹਿ ਦਈਏ ਰਵਾਇਤੀ ਪਾਰਟੀਆਂ ਸੀ ਉਹ ਤੋਂ ਤੰਗ ਆ ਗਏ ਸੀ। ਕਿੰਨਾ ਕੁ ਬਦਲਾਅ ਆਇਆ?
ਬਦਲਾਅ ਤਾਂ ਜੀ ਇਹ ਸਾਰਾ ਜਿਹੜਾ ਫਸਲਾਂ ਦੀ ਗੱਲ ਹੈ ਤਾਂ ਸੈਂਟਰ ਨੇ ਹੱਲ ਕਰਨਾ ਜੀ। ਉਹਨਾਂ ਨੇ ਮਿਲਰਾਂ ਨੂੰ ਕਹਿਣਾ ਵੀ ਕਿਹੜਾ ਲਾਉਣਾ, ਕਿਹੜਾ ਨਹੀਂ ਲਾਉਣਾ, ਬਾਅਦ ਚ ਰੌਲਾ ਪਾਉਂਦੇ ਆ। ਪਹਿਲਾਂ ਹੀ ਸਾਨੂੰ ਕਲੀਅਰ ਹੋਵੇ ਵੀ ਆਹ ਬੀਜ ਲਾਓ, ਉਹੀ ਬੀਜ ਸਾਨੂੰ ਮਿਲਣਾ ਚਾਹੀਦਾ ਇੱਥੇ। ਬਾਜ਼ਾਰ 'ਚੋਂ ਤਾਂ ਤੁਸੀਂ ਜਿਹੜਾ ਮਰਜ਼ੀ ਲਾ ਲਓ, ਕੋਈ ਕਿਤੇ ਰੋਕ ਟੋਕ ਨਹੀਂ। ਜਦੋਂ ਖਰੀਦਣ ਵੇਲੇ ਬਸ ਰੌਲਾ ਪੈ ਜਾਂਦਾ ਜੀ।
ਤੁਸੀਂ ਸੈਂਟਰ ਦੀ ਗੱਲ ਕਰ ਰਹੇ ਹੋ, ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਨਹੀਂ ਆਈ ਸੀ, ਇਹਨਾਂ ਦੇ ਜਿਹੜੇ ਆਗੂ ਸੀ ਉਹਨਾਂ ਨੇ ਕਹਿਤਾ ਸੀ ਅਸੀਂ 5 ਮਿੰਟਾਂ 'ਚ ਦੇ ਦਾਂਗੇ।
ਉਹ ਤਾਂ ਉਹਨਾਂ ਨੂੰ ਨੌਲੇਜ ਹੀ ਹੈ ਨਹੀਂ ਸੀ ਜੀ ਇਸ ਸਿਸਟਮ ਬਾਰੇ, ਤਾਂ ਕਹਿ ਤਾ ਉਹਨਾਂ ਨੇ, ਫਿਰ ਉਹਨਾਂ ਨੇ ਸੌਰੀ ਵੀ ਮੰਗੀ ਆ ਬਾਅਦ 'ਚ।
ਜਿਹੜੀ ਉਹ ਬੀਬੀ ਆ, ਉਹ ਕਿਹੜਾ ਕਿਹੜਾ ਨਰਮਾ ਚੁਗਣ ਗਈ ਸੀ ਵੀ ਉਹਨੂੰ MSP ਦਾ ਪਤਾ ਹੈ?
ਠੀਕ ਹੈ ਜੀ, ਬਹੁਤ ਬਹੁਤ
ਉਹਨੇ ਤਾਂ ਕਹਿ ਚੁਟਕੀ ਮਾਰਤੀ।
ਬਹੁਤ ਵਧੀਆ ਗੱਲ ਇਹਨਾਂ ਨੇ ਬਾਈ ਜੀ ਨੇ ਕਹੀ। ਕਹਿੰਦੇ ਵੀ ਉਹ ਬੀਬੀ ਨੇ ਜਿਹਨੇ ਕਿਹਾ ਸੀ, ਜਿਹੜੇ ਅੱਜ ਕੱਲ੍ਹ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਉਹ ਕਿਹੜਾ ਕਦੇ ਖੇਤ 'ਚ ਗਏ ਸੀ, ਕਦੇ ਨਰਮਾ ਚੁਗਣ ਗਏ ਸੀ। ਸੋ ਬਠਿੰਡਾ ਦੇ ਅੱਜ ਤੁਹਾਨੂੰ ਜਿਹੜਾ ਕਿਸਾਨ ਮੇਲਾ ਉਹਦੇ ਵਿੱਚ ਪਹੁੰਚੇ ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਤੇ ਲੋਕਾਂ ਨਾਲ ਗੱਲਬਾਤ ਕੀਤੀ ਹੈ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿੰਦੇ ਨੇ ਉਹ।
ਮੇਰਾ ਨਾਮ ਗੁਰਸਹਿਜ ਸਿੰਘ ਹੈ ਜੀ, ਮੇਰਾ ਪਿੰਡ ਹਰਰਾਏਪੁਰਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਜੀ। ਮੇਲਾ ਵੇਖਣਾ ਹੈ ਬਾਈ, ਇਹ ਹਰ ਸਾਲ ਇੱਥੇ ਮੇਲਾ ਹੁੰਦਾ ਜੀ ਆਪਣੇ ਯੂਨੀਵਰਸਿਟੀ ਵਿੱਚ ਬਠਿੰਡੇ ਦੇ ਵਿੱਚ ਕਿਸਾਨ ਮੇਲਾ। ਬਾਕੀ ਵੀ ਮੇਲੇ ਹੋਰ ਬਹੁਤ ਤਰ੍ਹਾਂ ਦੇ ਹੁੰਦੇ ਆ ਬਠਿੰਡੇ ਸ਼ਹਿਰ ਦੇ ਵਿੱਚ, ਪਰ ਜਿਹੜਾ ਇਹ ਮੇਲਾ ਇਹ ਪਿੰਡਾਂ ਵਾਲਿਆਂ ਦਾ ਤੇ ਕਿਸਾਨਾਂ ਦਾ ਮੇਲਾ ਹੁੰਦਾ। ਇੱਥੇ ਬਹੁਤ ਨਵੇਂ ਨਵੇਂ ਤਰ੍ਹਾਂ ਦੇ ਬੀਜ ਤੇ ਹੋਰ ਫਲਦਾਰ ਬੂਟਿਆਂ ਦਾ ਮੇਲਾ, ਹੋਰ ਮਤਲਬ ਕਿ ਕੁੱਲ ਮਿਲਾ ਕੇ ਜਿਹੜਾ ਕਿਸਾਨੀ ਤੇ ਵਾਤਾਵਰਨ ਨੂੰ ਸਮਰਪਿਤ ਜਿਹੜਾ ਇਹ ਮੇਲਾ ਇੱਥੇ ਲਗਾਇਆ ਜਾਂਦਾ ਹੈ ਆਈ ਵਾਰ। ਸੋ ਨੌਜਵਾਨਾਂ ਨੂੰ ਬਹੁਤ ਮੈਂ ਅਪੀਲ ਕਰਦਾ ਵੀ ਇਹਨਾਂ ਮੇਲਿਆਂ 'ਤੇ ਜ਼ਰੂਰ ਆਇਆ ਕਰੋ, ਹੋਰ ਮੇਲੇ ਬੇਸ਼ੱਕ ਰਹਿ ਜਾਣ, ਇਹਨਾਂ ਮੇਲਿਆਂ 'ਤੇ ਆਉਣਾ ਆਪਣਾ ਲਾਜ਼ਮੀ ਬਣਦਾ। ਇੱਥੋਂ ਨਵੇਂ ਨਵੇਂ ਤੁਹਾਨੂੰ ਬੀਜ ਮਿਲਣਗੇ, ਨਵੀਂ ਬੀਜਾਂ ਬਾਰੇ ਜਾਣਕਾਰੀ ਮਿਲੂਗੀ, ਫਸਲਾਂ ਬਾਰੇ ਜਾਣਕਾਰੀ ਮਿਲੂ, ਜਿਹੜਾ ਆਪਣਾ ਮੁੱਢ ਹੈ। ਉਹਨਾਂ ਚੀਜ਼ਾਂ ਦੀ ਜਾਣਕਾਰੀ ਆਪਣੇ ਵਾਸਤੇ ਜ਼ਰੂਰੀ ਹੈ, ਕਿਉਂਕਿ ਆਪਣੀ ਜਿਹੜੀ ਆਰਥਿਕਤਾ ਉਹ ਸਾਰੀ ਦੀ ਸਾਰੀ ਖੇਤੀ 'ਤੇ ਖੜ੍ਹੀ ਆ ਅਤੇ ਖੇਤੀ ਬਾਰੇ ਬਹੁਤ ਡੂੰਘੀਆਂ ਜਾਣਕਾਰੀਆਂ ਇੱਥੋਂ ਮਿਲਦੀਆਂ ਜੀ।
ਨੌਜਵਾਨ ਪੀੜ੍ਹੀ ਹੈ ਜ਼ਿਆਦਾਤਰ ਵਿਦੇਸ਼ਾਂ 'ਚ ਜਾ ਰਹੀ ਹੈ, ਕੀ ਕਾਰਨ ਮੰਨਦੇ ਹੋ?
ਉਹ ਤਾਂ ਜੀ ਗੱਲਾਂ ਵੈਸੇ ਤਾਂ ਬਾਹਲੀਆਂ ਜ਼ਿਆਦਾ ਵੱਡੀਆਂ ਨੇ, ਕਿਉਂਕਿ ਕੁਛ ਸਰਕਾਰ ਦੀਆਂ ਨਾਕਾਮੀਆਂ ਕਰਕੇ, ਕੁਛ ਲੋਕ ਸ਼ੌਂਕਾਂ ਦੇ ਤੌਰ 'ਤੇ ਹੀ ਬਾਹਰ ਜਾਈ ਜਾਂਦੇ ਆ, ਇੱਕ ਦੂਜੇ ਨੂੰ ਵੇਖੋ ਵੇਖ ਵੀ ਬਾਹਰ ਬਹੁਤ ਜਾਈ ਜਾਂਦੇ ਆ। ਪਰ ਜੇ ਕਿਸੇ ਨੇ ਕੰਮ ਕਰਨਾ, ਇੱਥੇ ਬਹੁਤ ਲੱਖਾਂ ਕੰਮ ਪਏ ਆ ਜੀ, ਪਰ ਇੱਥੇ ਮਿਹਨਤ ਉੱਥੇ ਜਾ ਕੇ ਵੀ ਕਰਦੇ ਆ, ਜੇ ਇੱਥੇ ਕਰ ਲੈਣ ਤਾਂ ਬਹੁਤ ਚੰਗੀ ਗੱਲ ਆ। ਪਰ ਕੁਛ ਨਾ ਕੁਛ ਨਾਕਾਮੀਆਂ ਸਰਕਾਰਾਂ ਦੀਆਂ ਵੀ ਹੈਗੀਆਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਵਿੱਚ, ਜਿਹੜੇ ਕਿ ਬਾਹਰ ਜਾਂਦੇ ਆ ਜੀ।